ਪਤਾ ਨਹੀਂ ਕਿੰਨੇ ਕੁ ਗੁਨਾਹ ਕੀਤੇ ਨੇ ਮਹਾਰਾਜ ਇਸ ਸਾਲ ਦੇ ਕੀ ਗਣੀਏ ਅਸੀਂ ਤੇ ਪਤਾ ਨਹੀਂ ਕਦੋਂ ਦੇ ਤੁਰੇ ਹੋਏ ਆ ਬਹੁਤ ਜਨਮ ਵਿਛਰੇ ਥੇ ਮਾਦ ਤੁਹਾਨੂੰ ਗੁਰ ਸਿੱਖੋ ਜਿਨ੍ਹਾਂ ਨੂੰ ਐ ਲੱਗ ਰਿਹਾ ਵੀ ਇਹ ਨਵਾਂ ਹੈ ਮੰਨ ਲਓ ਵੀ ਇਹ ਨਵਾਂ ਹੈ ਹਰ ਰੋਜ਼ ਹੀ ਨਵਾਂ ਹੈ ਬਿਲਕੁਲ ਫਰੈਸ਼ ਬਿਸ਼ਲਾ ਸਾਰਾ ਹੀ ਡਿਲੀਟ ਮਾਰ ਦੋ ਕਿਹਦੇ ਨਾਲ ਨਫ਼ਰਤ ਸੀ ਕਿਹਦੇ ਨਾਲ ਝਗੜਾ ਸੀ ਕਿੰਨੇ ਮੈਨੂੰ ਕੀ ਆਸੀ ਤੇ ਪੀੜੀਆਂ ਤੱਕ ਨਹੀਂ ਭੁੱਲੰਦਨ ਦੇ ਤੂੰ ਯਾਦ ਰੱਖੀ ਮਰਨ ਲੱਗਿਆ ਤੇਰੇ ਦਾਦੇ ਨੂੰ ਆਹ ਗੱਲ ਕਹੀ ਸੀ ਫੁਲਾਣੇ ਬੰਦੇ ਨੇ ਸਾਨੂੰ ਬਾਣੀ ਭੁੱਲ ਗਈ ਸ਼ਬਦ ਭੁੱਲ ਗਿਆ ਫੁਲਾਣੇ ਬੰਦੇ ਨੇ ਮੇਰੇ ਪਿਓ ਦੇ ਪਿਓ ਨੂੰ ਇਹ ਗੱਲ ਕਹੀ ਸੀ ਸਰਦਾਰ ਜੀ ਮੇਰੇ ਸੀਨੇ ਤੇ ਲਿਖੀ ਹੋਈ ਐ ਤੇ ਜੋ ਗੁਰੂ ਨੇ ਲਿਖਿਆ ਸੀ ਉਹ ਭੁੱਲ ਗਿਆ ਸਾਧ ਸੰਗਤ ਕਈਏ ਸੱਚੇ ਬਾਦਸ਼ਾਹ ਬਾਕੀ ਸਭ ਕੁਝ ਮਿਟਾ ਦੇ ਤੇ ਲਿਖ ਦੇ ਸਾਡੀ ਪੱਟੀ ਦੇ ਉੱਤੇ ਆਪਣਾ ਨਾਮ ਮਹਾਰਾਜ ਦਾਤਾ ਸਾਡੇ ਤੇ ਤਰਸ ਕਰਨ ਅਸੀਂ ਜ਼ਿੰਦਗੀ ਨੂੰ ਨਵੇਂ ਸਿਰੇ ਸ਼ੁਰੂ ਕਰੀਏ ਸਾਸਿ ਮੇਰੀ ਸਭ ਨੂੰ ਬੇਨਤੀ ਹੈ ਕੱਲ ਤੋਂ ਤੁਹਾਡਾ ਅੰਮ੍ਰਿਤ ਵੇਲਾ ਬਦਲ ਜਾਏ ਕੱਲ ਤੋਂ ਤੁਹਾਡਾ ਆਹਾਰ ਬਦਲ ਜਾਏ ਤੁਹਾਡੇ ਵਿਚਾਰ ਬਦਲ ਜਾਣ ਕਿਰਦਾਰ ਬਦਲ ਜਾਏ ਵਾਕਈ ਕਹੀਏ ਨਵਾਂ ਸਾਲ ਕੱਲਾ ਤਰੀਕ ਲਿਖ ਕੇ ਨਹੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਛਤਰ ਸ਼ਾਇਆ ਹੇਠ ਉਹਨੇ ਸਾਰੀ ਜਦਨ ਦਿੱਤੀ ਸੀ ਖੰਡੇ ਦੀ ਪੋਲ ਤੇ ਕੀ ਕਿਹਾ ਸੀ ਤੁਹਾਡੇ ਕਰਮ ਨਾਸ ਤੁਹਾਡੇ ਸੰਸਕਾਰ ਨਾਸ ਭੁੱਲ ਜੋ ਤੁਹਾਡੀ ਕਿਹੜੀ ਜਾਤ ਪੱਤ ਕੀ ਸੀ ਕੀ ਕਹਿਆ ਸੀ ਤੁਹਾਡੇ ਚ ਉਹ ਤੇ ਮੇਰੇ ਚੋ ਫਰਕ ਮੁੱਕ ਗਿਆ ਖਾਲਸਾ ਮੇਰੋ ਖਾਲਸੇ ਮੈਂ ਹਾਂ ਖਾਲਸਾ ਮੇਰੀ ਜਾਨ ਕੀ ਜਾਨ ਖਾਲਸਾ ਮੇਰੋ ਪਿੰਡ ਪਰਾਂ ਤੇ ਫਿਰ ਸਿਖਰ ਤੇ ਕਹਿਆ ਸੀ ਹਾਂ ਖਾਲਸੇ ਕਾ ਖਾਲਸਾ ਮੇਰੋ ਓਤ ਕੋਤ ਸਾਗਰ ਬੁੰਦੇ ਰੋ ਜਿਵੇਂ ਸਮੁੰਦਰ ਚ ਬੂੰਦ ਇੱਕ ਮਿਕ ਹੁੰਦੀ ਆ ਨਾ ਜੀ ਇਦਾਂ ਗੁਰੂ ਗੋਬਿੰਦ ਸਿੰਘ ਕਹਿੰਦੇ ਮੇਰੇ ਵਿੱਚ ਖਾਲਸਾ ਤੇ ਮੈਂ ਖਾਲਸੇ ਵਿੱਚ ਇਸ ਮੁਕਾਮ ਤੇ ਸਿੱਖ ਨੇ ਪਹੁੰਚਣਾ